ਕੀ ਨਾਮ ਹੈ ਤੁਹਾਡਾ?
ਹਾਂਜੀ, ਜੋਤੀ ਬਖਸ਼ੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਲੱਗਿਆ। ਫੈਮਿਲੀ ਨਾਲ ਆਏ ਸੀ। ਬਹੁਤ ਕੁਛ, ਝੂਲੇ ਬਹੁਤ ਵਧੀਆ ਸੀ, ਸ਼ਾਪਿੰਗ ਲਈ ਵੀ ਅੱਛਾ ਸੀ, ਸਾਰਾ ਕੁਝ ਹੀ ਚੀਪ ਸੀ, ਮਤਲਬ ਬਹੁਤ ਸਸਤਾ ਸੀ ਤੇ ਖਾਣ ਪੀਣ ਦਾ ਸਮਾਨ ਵੀ ਬਹੁਤ ਵਧੀਆ ਸੀ। ਅਸੀਂ ਬਹੁਤ ਕੁਝ ਖਾਧਾ, ਗੋਲ ਗੱਪੇ ਖਾਧੇ, ਭੱਲੇ ਖਾਧੇ ਤੇ ਪਾਓ ਭਾਜੀ ਖਾਧੀ ਤੇ ਇੱਕ ਉਹ ਕੀ ਹੈ, ਨਵੀਂ ਚੀਜ਼ ਟਰਾਈ ਕੀਤੀ, ਕੁੱਲੜ ਪੀਜ਼ਾ, ਕੁੱਲੜ ਪੀਜ਼ਾ।
ਜਿਵੇਂ ਜ਼ਿਆਦਾਤਰ ਲੇਡੀਜ਼ ਘਰਾਂ 'ਚ ਹੀ ਰਹਿੰਦੀਆਂ, ਕੰਮਾਂ ਕਾਰਾਂ 'ਚ ਰੁੱਝੀਆਂ ਰਹਿੰਦੀਆਂ, ਸਟ੍ਰੈਸ 'ਚ ਰਹਿੰਦੀਆਂ ਜਾਂ ਮੋਬਾਈਲਾਂ ਨਾਲ ਜੁੜੀਆਂ ਰਹਿੰਦੀਆਂ, ਲੱਗਦਾ ਇਸ ਤਰ੍ਹਾਂ ਦੇ ਮੇਲਿਆਂ 'ਚ ਆਉਣਾ ਚਾਹੀਦਾ ਕੁਛ?
ਆਉਣਾ ਚਾਹੀਦਾ ਜੀ। ਬਹੁਤ ਕੁਛ ਜਿਵੇਂ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਰਾਜਸਥਾਨ ਤੋਂ ਕੋਈ ਕਿਤੋਂ ਕਿਸੇ ਦਾ ਕਲਚਰ ਹੈ, ਉਹ ਸਭ ਕੁਝ ਦੇਖਣ ਨੂੰ ਮਿਲਿਆ ਇੱਥੇ। ਜੋ ਲੱਕੜ ਦਾ ਸਮਾਨ ਸੀ, ਉਹਨੇ ਵੀ ਬਹੁਤ ਕੁਛ ਪੁਰਾਣੀਆਂ ਯਾਦਾਂ ਦਿਖਾਈਆਂ, ਓਲਡ ਕਲਚਰ ਦਿਖਾਇਆ ਗਿਆ, ਜਿਵੇਂ ਜਿਹੜੀਆਂ ਲੱਕੜ ਤੋਂ ਬਣਿਆ ਸਮਾਨ ਹੈ ਉਹ ਦੇਖਦੇ ਆ। ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸਾਡੇ ਦੋਨੋਂ ਬੱਚਿਆਂ ਨੇ ਬਹੁਤ ਇੰਜੋਏ ਕੀਤਾ।
ਕਈ ਜੈਂਟਸ ਅਸੀਂ ਗੱਲਬਾਤ ਵੀ ਕੀਤੀ, ਉਹ ਕਹਿੰਦੇ ਲੇਡੀਜ਼ ਖਰਚਾ ਜ਼ਿਆਦਾ ਕਰਾ ਦਿੰਦੀਆਂ ਮੇਲੇ 'ਚ ਆ ਕੇ।
ਉਹ ਤਾਂ ਫਿਰ ਹੋਊਗਾ ਹੀ, ਜੇ ਮੇਲੇ 'ਚ ਆਵਾਂਗੇ ਤਾਂ। ਜੇ ਖਰਚਾ ਨਹੀਂ ਕਰਨਾ, ਫਿਰ ਮੇਲੇ 'ਚ ਆਉਣ ਦਾ ਕੋਈ ਫਾਇਦਾ ਨਹੀਂ।
ਔਰਤਾਂ ਲਈ ਇੱਕ ਮੇਲੇ ਦੇ ਵਿੱਚ ਖਾਸ ਕੀ ਦੇਖਣ ਨੂੰ ਮਿਲਿਆ?
ਸਾਨੂੰ ਸੂਟ ਤੇ ਉਹ ਕੁੜਤੇ ਵਗੈਰਾ ਵਧੀਆ ਲੱਗੇ ਮਤਲਬ, ਤੇ ਉਹ ਜਿਹੜਾ 5-5 ਰੁਪਏ ਦਾ ਸਮਾਨ ਸੀ, ਅਸੀਂ ਬਹੁਤ ਇਕੱਠਾ ਕੀਤਾ। ਉਹ ਸੇਲ ਬਹੁਤ ਵਧੀਆ ਸੀ, ਉਹ ਜ਼ਿਆਦਾ ਵਧੀਆ ਲੱਗਿਆ ਸਾਨੂੰ। ਉਹ ਚੁਣ ਚੁਣ ਕੇ ਸਮਾਨ ਇਕੱਠਾ ਕਰਨਾ ਬਹੁਤ ਵਧੀਆ ਲੱਗਿਆ।
ਦਰਪਨ ਸ਼ਰਮਾ, ਰਾਮਪੁਰੇ ਤੋਂ। ਹਾਂਜੀ, ਆ ਕੇ ਵਧੀਆ ਲੱਗਿਆ ਸਾਨੂੰ, ਟਾਈਮ ਸਪੈਂਡ ਵਧੀਆ ਹੋਇਆ ਤੇ ਅਲੱਗ-ਅਲੱਗ ਇੱਥੇ ਸਟੇਟਾਂ ਤੋਂ ਲੋਕ ਆਏ ਹੋਏ ਨੇ, ਉਹਨਾਂ ਦਾ ਸੱਭਿਆਚਾਰ ਦੇਖਣ ਨੂੰ ਮਿਲਿਆ, ਲੱਕੜ ਦੀਆਂ ਚੀਜ਼ਾਂ ਵਗੈਰਾ। ਬੱਚਿਆਂ ਨੂੰ ਜਾਗਰੂਕ ਕਰਾਇਆ ਜਾਂਦਾ ਇਹਦੇ ਬਾਰੇ ਵੀ ਪੁਰਾਣਾ ਸੱਭਿਆਚਾਰ ਕਿਵੇਂ ਸੀਗਾ ਜਾਂ ਹੁਣ ਦੀਆਂ ਚੀਜ਼ਾਂ ਨਹੀਂ ਖਤਮ ਹੁੰਦੀਆਂ ਜਾ ਰਹੀਆਂ, ਉਹਨਾਂ ਬਾਰੇ ਸਾਨੂੰ ਪਤਾ ਲੱਗ ਰਿਹਾ।
ਲੱਗਦਾ ਵੀ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ?
ਹਾਂਜੀ, ਲੱਗਣੇ ਚਾਹੀਦੇ ਆ ਮੇਲੇ, ਤਾਂ ਕਿ ਮਤਲਬ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮਤਲਬ ਫੋਨਾਂ ਤੋਂ ਬੱਚੇ ਬਾਹਰ ਨਿਕਲਦੇ ਆ, ਅਸੀਂ ਆਪ ਬਾਹਰ ਨਿਕਲਦੇ ਆ, ਵੱਡੀ ਗੱਲ।
ਨਹੀਂ ਤਾਂ ਜ਼ਿਆਦਾਤਰ ਲੇਡੀਜ਼ ਘਰਾਂ ਮੋਬਾਈਲਾਂ 'ਚ ਹੀ।
ਹਾਂਜੀ, ਮੋਬਾਈਲਾਂ 'ਚ ਹੀ ਰਹਿੰਦੀਆਂ ਵੈਸੇ ਜ਼ਿਆਦਾਤਰ, ਕੰਮਾਂ ਕਾਰਾਂ 'ਚ ਜਾਂ ਜਿਹੜੇ ਡਿਊਟੀਆਂ ਤੇ ਜਾਂਦੇ ਆ ਉਹਨਾਂ ਲਈ ਮਤਲਬ ਇਹ ਵਧੀਆ ਕੰਮ ਆ। ਮਤਲਬ ਮੇਲੇ ਲੱਗਣੇ ਚਾਹੀਦੇ ਆ ਤੇ ਸਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ।
ਖਰੀਦਦਾਰੀ ਕੀਤੀ ਜੀ ਫਿਰ ਮੇਲੇ 'ਚ?
ਹਾਂਜੀ, ਬਹੁਤ ਖਰੀਦਦਾਰੀ ਕੀਤੀ ਅਸੀਂ।
ਮੇਰਾ ਨਾਂ ਜੀ ਸੰਜੀਵ ਮਲਹੋਤਰਾ। ਅਸੀਂ ਰਾਮਪੁਰਾ ਫੂਲ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲਾ?
ਮੇਲਾ ਜੀ ਸਾਨੂੰ ਬਹੁਤ ਵਧੀਆ ਲੱਗਿਆ ਇਹ। ਇੱਕ ਤਾਂ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਨੂੰ ਮੇਲ ਮਿਲਾਪ ਬਹੁਤ ਮਿਲਦਾ ਹੈ ਤੇ ਜਿਹੜੀਆਂ ਆਪਣੇ ਬੱਚਿਆਂ ਨੂੰ ਝੂਟੇ ਵਗੈਰਾ ਹੋਏ ਜਾਂ ਹੋਰ ਜਿਹੜੇ ਪੁਰਾਣੀ ਸੱਭਿਅਤਾ ਵਾਲੀਆਂ ਚੀਜ਼ਾਂ ਬਹੁਤ ਵਧੀਆ ਲੱਗੀਆਂ ਕਿ ਇਹ ਮੇਲੇ ਸਾਨੂੰ ਦੇਖ ਕੇ ਸਾਡੇ ਪਰਿਵਾਰ ਨਾਲ ਆਏ ਹਾਂ ਅਸੀਂ, 2-3 ਘੰਟੇ ਇੱਥੇ ਸਪੈਂਡ ਕੀਤਾ ਹੈ। ਸਾਨੂੰ ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਅਸੀਂ ਇੰਜੋਏ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ 'ਚ ਹਰ ਇੱਕ ਕੋਨੇ ਵਿੱਚ ਇਹ ਮੇਲੇ ਲੱਗਣੇ ਚਾਹੀਦੇ ਆ।
ਲੱਗਦਾ ਜਿਵੇਂ ਜ਼ਿਆਦਾਤਰ ਆਪਾਂ ਘਰਾਂ 'ਚ ਰਹਿੰਦੇ ਹਾਂ ਜਾਂ ਕੰਮਾਂ ਕਾਰਾਂ 'ਚ ਹੀ ਰਹਿੰਦੇ ਹਾਂ, ਸਟ੍ਰੈਸ 'ਚ ਰਹਿੰਦੇ, ਇਹੋ ਜਿਹੇ ਮੇਲਿਆਂ 'ਚ ਆ ਕੇ ਜਿਹੜੀ ਸਟ੍ਰੈਸ ਆ ਦੂਰ ਹੋ ਜਾਂਦੀ ਹੈ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ, ਘਰਾਂ ਵਿੱਚ ਸਭ ਤੋਂ ਵੱਡੀ ਗੱਲ ਤਾਂ ਜੀ ਜਿਹੜੀ ਸਭ ਤੋਂ ਵੱਡੀ ਮੈਨੂੰ ਇਹ ਚੀਜ਼ ਲੱਗੀ, ਅੱਜ ਅਸੀਂ 3 ਜਾਂ 4 ਘੰਟੇ ਲਾਏ ਆ, ਜਿਹੜੇ ਬੱਚੇ ਨੇ ਘਰਾਂ 'ਚ ਮੋਬਾਈਲਾਂ 'ਚ ਜਾਂ ਆਪਾਂ ਸਾਰੇ ਆਪਣਾ ਮੋਬਾਈਲ ਦੇਖਦੇ ਰਹਿੰਦੇ ਆ, ਪਰ ਜਦੋਂ ਇੱਥੇ ਆਏ ਇੱਕ ਤਾਂ ਅਸੀਂ ਮੋਬਾਈਲ ਤੋਂ ਰਹਿਤ ਹੋ ਗਏ ਤੇ ਜਿਹੜੇ ਮੋਬਾਈਲ ਤੋਂ ਰਹਿਤ ਹੋ ਕੇ ਸਟ੍ਰੈਸ ਆਟੋਮੈਟਿਕਲੀ ਦੂਰ ਹੁੰਦਾ ਹੈ। ਤੇ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਮਹਿਸੂਸ ਹੋ ਰਿਹਾ, ਹਲਕਾ ਹਲਕਾ ਮਹਿਸੂਸ ਹੋ ਰਿਹਾ ਤੇ ਇੰਜੋਏ ਵੀ ਕਰ ਰਹੇ ਹਾਂ, ਬੱਚੇ ਨੇ ਇੰਜੋਏ ਕੀਤਾ ਤੇ ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਨਹੀਂ ਆਏ ਦੇਖਣ ਜਾਂ ਜ਼ਿਆਦਾ ਕਈ ਵਾਰੀ ਕਹਿੰਦੇ ਵੀ ਨਹੀਂ ਜਾਣਾ ਚਾਹੀਦਾ?
ਨਹੀਂ, ਮੈਨੂੰ ਇਹ ਚਾਹੀਦਾ ਕਿ ਜਿਹੜੇ ਲੋਕ ਨਹੀਂ ਦੇਖਣ ਆਏ ਉਹਨਾਂ ਨੂੰ ਆਉਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਦੇਖਿਆ ਜਾਵੇ ਕੋਈ ਫੀਸ ਵਾਲੀ ਨਹੀਂ ਹੈਗੀ। ਜੇ ਆਉਣਗੇ ਤਾਂ ਸਟ੍ਰੈਸਲੈਸ ਹੋਣਗੇ ਤੇ ਲੋਕਾਂ ਨਾਲ ਜੁੜਨਗੇ, ਜਿਹੜੀ ਪੁਰਾਣੀ ਸੱਭਿਅਤਾਵਾਂ ਨੇ ਜਿਹੜੀਆਂ ਦੇਖਣ ਵਾਲੇ ਬੱਚਿਆਂ ਨੂੰ ਬਹੁਤ ਨੌਲੇਜ ਮਿਲਦੀ ਹੈ। ਤੇ ਮੈਂ ਤਾਂ ਇਹ ਕਹਿੰਦਾ ਕਿ ਵੱਧ ਤੋਂ ਵੱਧ ਮੇਲਿਆਂ ਵਿੱਚ ਪਹੁੰਚਣਾ ਚਾਹੀਦਾ ਤੇ ਇੰਜੋਏ ਕਰਨਾ ਚਾਹੀਦਾ।
ਰਣਵੀਰ ਮਲਹੋਤਰਾ।
ਕਿੱਥੋਂ ਆਏ?
ਰਾਮਪੁਰਾ ਫੂਲ।
ਕੀ ਕਹਿਣਾ ਚਾਹੁੰਦੇ ਹੋ, ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗਿਆ ਮੇਲਾ?
ਮੇਲਾ ਬਹੁਤ ਵਧੀਆ ਹੈ। ਇੱਥੇ ਸਾਰੇ ਝੂਲੇ ਐਂਟਰਟੇਨਮੈਂਟ ਵਾਸਤੇ ਬੱਚੇ ਆਉਂਦੇ ਨੇ ਤੇ ਮਾਪਿਆਂ ਨਾਲ ਤੇ ਐਂਟਰਟੇਨਮੈਂਟ ਕਰਦੇ ਨੇ, ਗੇਮਾਂ ਖੇਡਦੇ ਨੇ ਤੇ ਜਿੱਤ ਕੇ ਜਾਂਦੇ ਨੇ। ਤੇ ਇੱਥੇ ਬਹੁਤ ਸਾਰੇ ਖਾਣ ਪੀਣ ਦੀਆਂ ਤੇ
ਲੱਗਦਾ ਜਿਵੇਂ ਬੱਚੇ ਜ਼ਿਆਦਾਤਰ ਮੋਬਾਈਲਾਂ ਨਾਲ ਹੀ ਜੁੜੇ ਰਹਿੰਦੇ ਆ, ਉਸ ਤਰ੍ਹਾਂ ਦੇ ਮੇਲਿਆਂ 'ਚ ਆਉਣਾ ਚਾਹੀਦਾ ਹੈ ਨਾ?
ਹਾਂਜੀ, ਹੋਣਾ ਚਾਹੀਦਾ। ਉਹ ਫਿਰ ਮੋਲਿਆਂ 'ਚ ਗੇਮਾਂ ਖੇਡੀ ਜਾਂਦੇ ਰਹਿੰਦੇ ਨੇ, ਉਹ ਉੱਧਰ ਧਿਆਨ ਹੋਈ ਇੱਧਰ ਰਹਿੰਦਾ, ਪੂਰਾ ਦਿਨ ਲੱਗੇ ਰਹਿੰਦੇ ਨੇ ਤੇ ਇੱਧਰ ਆ ਕੇ ਥੋੜ੍ਹਾ ਜਿਹਾ ਇਹੋ ਜਿਹੇ ਮੌਸਮ 'ਚ ਆਉਣਾ ਵਧੀਆ ਲੱਗਦਾ।
ਅੰਡਰ ਵਾਟਰ ਫਿਸ਼ ਵੀ ਹੈਗੀਆਂ ਇੱਥੇ, ਅੰਡਰ ਵਾਟਰ ਦੇਖੀਆਂ, ਉਹ ਕਿਸ ਤਰ੍ਹਾਂ ਲੱਗਿਆ ਉਹ?
ਬਹੁਤ ਵਧੀਆ ਨੇਚਰ ਨਾਲ।
ਇੰਨੀਆਂ ਮੱਛੀਆਂ ਕਦੇ ਪਹਿਲਾਂ ਦੇਖੀਆਂ ਜਿਵੇਂ ਆਪਾਂ ਇੰਨੇ ਰੰਗ ਬਰੰਗੀਆਂ?
ਨਹੀਂ, ਮੇਲਿਆਂ 'ਚ ਹੋਣੀ ਚਾਹੀਦੀਆਂ ਸਰ ਤਾਂ। ਹਾਂਜੀ, ਗੇਮਾਂ 'ਚ ਜਿੱਤੇ ਤੇ ਉਹ ਖਰੀਦਦਾਰੀ ਕੀਤੀ ਘਰ ਵਾਸਤੇ। ਨਾ ਨਾ।
ਕੀ ਨਾਮ ਹੈ ਬੱਚੇ?
ਗੁਰਸ਼ਾਨ ਸਿੰਘ।
ਕਿਸ ਤਰ੍ਹਾਂ ਲੱਗ ਰਿਹਾ ਮੇਲੇ 'ਚ ਆਏ ਹੋ ਅੱਜ?
ਬਹੁਤ ਵਧੀਆ ਹੈ।
ਕੀ ਕੀ ਚੀਜ਼ਾਂ ਦੇਖੀਆਂ?
ਇੱਥੇ ਝੂਲੇ ਵੀ ਹੈ ਬੱਚਿਆਂ ਵਾਸਤੇ, ਸਾਰੇ ਘਰ ਦੇ ਸਮਾਨ ਵੀ ਹੈ ਤੇ ਇੱਕ ਫਿਸ਼ ਟਰਨਲ ਵੀ ਹੈਗੀ ਹੈ।
ਜਿਹੜੀਆਂ ਫਿਸ਼ ਆ ਉਹ ਕਾਫੀ ਤਰ੍ਹਾਂ ਦੀਆਂ ਹੈਗੀਆਂ, ਪਹਿਲਾਂ ਕਦੇ ਦੇਖੀਆਂ ਇਸ ਤਰ੍ਹਾਂ?
ਹਾਂਜੀ। ਨਹੀਂ ਜੀ।
ਜਿਹੜੇ ਹੋਰ ਬੱਚੇ ਆ ਆਪਣੇ ਸ਼ਹਿਰ 'ਚ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਦੇਖਣਾ ਚਾਹੀਦਾ ਮੇਲਾ?
ਹਾਂਜੀ। ਹਾਂਜੀ।